ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੇ ਮੁੱਦੇ ਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ 11 ਨਵੰਬਰ ਤੱਕ ਟਾਲ ਦਿੱਤੀ ਗਈ ਹੈ। ਸੁਪਰੀਮ ਕੋਰਟ ਨੇ ਅੱਜ ਸੁਣਵਾਈ ਦੀ ਸ਼ੁਰੂਆਤ ਦੇ ਵਿੱਚ ਹੀ ਉਪ ਰਾਜਪਾਲ ਦੀਆਂ ਕੋਸ਼ਿਸ਼ਾਂ ਦੀ ਤਾਰੀਫ ਵੀ ਕੀਤੀ। ਕੋਰਟ ਨੇ ਕਿਹਾ ਹੈ ਕਿ ਉਪ ਰਾਜਪਾਲ ਦਾ ਸਾਰੀਆਂ ਪਾਰਟੀਆਂ ਦੇ ਨਾਲ ਗੱਲ ਕਰਨਾ ਸਹੀ ਹੈ ਤੇ ਨਾਲ ਹੀ ਕੋਈ ਸਰਕਾਰ ਬਣਾਉਣ ਤੇ ਕੋਰਟ ਨੇ ਨਿਰਦੇਸ਼ ਦਿੱਤੇ ਨੇ। ਉਪ ਰਾਜਪਾਲ ਹੁਣ ਸਰਕਾਰ ਬਣਾਉਣ ਦੀ ਸੰਭਾਵਨਾ ਤੇ ਪਾਰਟੀਆਂ ਦੇ ਨਾਲ ਗੱਲਬਾਤ ਕਰਨਗੇ। ਬੀਤੇ ਦਿਨੀ ਦਿੱਲੀ ਦੇ ਉਪ ਰਾਜਪਾਲ ਨਜੀਬ ਜੰਗ ਨੇ ਕਿਹਾ ਸੀ ਕਿ ਸਰਕਾਰ ਬਣਾਉਣ ਦੇ ਮਾਮਲੇ ਤੇ ਉਹ ਸਾਰੀਆਂ ਪਾਰਟੀਆਂ ਦੇ ਨਾਲ ਗੱਲਬਾਤ ਕਰਨਗੇ। ਮੰਗਲਵਾਰ ਨੂੰ ਕੋਰਟ ਨੇ ਸਰਕਾਰ ਤੇ ਸਵਾਲ ਉਠਾਉਂਦਿਆਂ ਹੋਇਆਂ ਕਿਹਾ ਸੀ ਕਿ ਲੋਕਤੰਤਰ ਦੇ ਵਿੱਚ ਲੰਬੇ ਸਮੇਂ ਤੱਕ ਰਾਸ਼ਟਰਪਤੀ ਸ਼ਾਸਨ ਠੀਕ ਨਹੀਂ ਹੈ। ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀਆਂ ਸੰਭਾਵਨਾਵਾਂ ਲੱਭਣ ਦੀ ਗੱਲ ਆਖਦਿਆਂ ਹੋਇਆਂ ਨਜੀਬ ਜੰਗ ਨੇ ਕਿਹਾ ਕਿ ਪ੍ਰੈਸ ਨੋਟ ਇੱਕ ਨਜੀਬ ਜੰਗ ਨੇ ਜਾਰੀ ਕੀਤਾ ਹੈ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਦਿੱਲੀ ਦੇ ਵਿੱਚ ਲੋਕ ਪਸੰਦੀਦਾ ਸਰਕਾਰ ਬਣਾਉਣ ਦੇ ਲਈ ਰਾਸ਼ਟਰਪਤੀ ਤੋਂ ਮਨਜ਼ੂਰੀ ਮਿਲ ਚੁੱਕੀ ਹੈ ਤੇ ਦਿੱਲੀ ਵਿਧਾਨ ਸਭਾ ਦੇ ਵਿੱਚ ਫਿਲਹਾਲ 67 ਵਿਧਾਇਕ ਨੇ, ਜਿਸ ਵਿੱਚ ਬੀਜੇਪੀ ਦੇ ਕੋਲ 29, ਆਮ ਆਦਮੀ ਪਾਰਟੀ ਦੇ ਕੋਲ 27, ਕਾਂਗਰਸ ਦੇ ਕੋਲ 8 ਅਤੇ ਹੋਰਾਂ ਕੋਲ 3 ਵਿਧਾਇਕ ਨੇ। ਬੀਜੇਪੀ ਨੂੰ ਬਹੁਮਤ ਦੇ ਅੰਕੜੇ ਤੇ ਪਹੁੰਚਣ ਦੇ ਲਈ 5 ਹੋਰ ਵਿਧਾਇਕਾਂ ਦੀ ਜ਼ਰੂਰਤ ਹੈ। ਰਾਸ਼ਟਰਪਤੀ ਸ਼ਾਸਨ ਕਾਫੀ ਚਿਰ ਤੋਂ ਦਿੱਲੀ ਦੇ ਵਿੱਚ ਲਾਗੂ ਹੈ, ਜਿਸ ਨੂੰ ਲੈ ਕੇ ਫਟਕਾਰ ਵੀ ਲਗਾਈ ਗਈ ਸੀ। ਇਹ ਸਵਾਲ ਕੋਰਟ ਵੱਲੋਂ ਪੁੱਛਿਆ ਗਿਆ ਸੀ ਕਿ ਇੱਕ ਲੋਕਤੰਤਰ ਦੇ ਵਿੱਚ ਇੰਨਾ ਚਿਰ ਤੱਕ ਰਾਸ਼ਟਰਪਤੀ ਸ਼ਾਸਨ ਲਾਗੂ ਕਿਉਂ ਹੈ। ਅੱਜ ਵੀ ਸੁਣਵਾਈ ਹੋਈ, ਜੋ ਕਿ 11 ਨਵੰਬਰ ਤੱਕ ਫਿਲਹਾਲ ਟਾਲੀ ਗਈ ਹੈ।